ਮੋਹਨ ਜਨ ਸਮਾਜ ਪਾਰਟੀ ਇੱਕ ਦੱਬੇ ਕੁਤਲੇ ਜੋ ਸਮਾਜ ਦੇ ਲੋਕ ਨੇ ਐਸਸੀ ਬੀਸੀ ਮਿਨੋਰਟੀ ਦੇ ਜ਼ਿਆਦਾਤਰ ਅਸੀਂ ਉਹਨਾਂ ਦੇ ਵਿੱਚ ਉਸ ਤਰ੍ਹਾਂ ਕੀਤਾ ਹੋਇਆ ਕਿਉਂਕਿ ਮੋਹਨ ਜਨ ਸਮਾਜ ਪਾਰਟੀ ਇੱਕ ਪਾਰਟੀ ਨਹੀਂ ਇੱਕ ਵਿਚਾਰਧਾਰਾ ਵਾ ਸਮਾਜਿਕ ਪਰਿਵਰਤਨ ਆਰਥਿਕ ਮੁਨਕੀ ਅੰਦੋਲਨ ਜਿਹੜਾ ਲੈ ਕੇ ਸਹਿਬ ਸ੍ਰੀ ਕਾਂਸੀ ਰਾਮ ਦੀ ਤੱਲੇ ਸੀ ਮੋਹਨ ਜਨ ਸਮਾਜ ਪਾਰਟੀ ਜਿਹੜਾ ਪਿੰਡ ਪਿੰਡ ਜਾ ਕੇ ਘਰ ਘਰ ਜਾ ਕੇ ਲੋਕਾਂ ਨੂੰ ਜਾਗਰਤ ਕਰ ਰਹੀ ਆ ਲੋਹੇਣਾ ਹਲਕਾ ਇੱਕ ਬਹੁਤ ਵੱਡਾ ਹਲਕਾ ਗੜਾ ਇੱਕ ਤਰ੍ਹਾਂ ਦਾ ਕਹਿ ਸਕਦੇ ਆ ਕਿ ਮਤਲਬ ਇਹ ਇਸ ਨੂੰ ਜਿਹੜਾ ਟਾਈਮ ਕਿਉਂ ਲੱਗ ਰਿਹਾ ਵਾ ਆਪ ਕਮਿਸ਼ਨਰ ਤੋਂ ਬਾਅਦ ਫਿਰ ਸਾਡਾ ਜਿਹੜਾ ਫੈਸਲਾ ਵਾ ਪੰਜਾਬ ਬੋਡੀ ਦਾ ਉਹ ਫਿਰ ਭੈਣ ਕੁਮਾਰੀ ਮਾਇਆਬਤੀ ਜੀ ਕੋਲ ਜਾਂਦਾ ਆਖਰੀ ਫੈਸਲਾ ਜਿਹੜਾ ਭੈਣ ਕੁਮਾਰੀ ਮਾਇਆਬਤੀ ਜੀ ਕਰੇਗੀ ਇਸ ਕਰਕੇ ਥੋੜਾ ਜਿਹਾ ਡਿਲੇ ਹੋ ਗਿਆ ਪਿਛਲੇ ਦਿਨ ਸ਼ਸ਼ੀਕਲ ਦੋਸਤੋ ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਗੱਲ ਕਰਦੇ ਆ ਚੋਣਾਂ ਦੀ ਚੋਣ ਦਾ ਜਿਹੜਾ ਵੀਕਲ ਆ ਉਹ ਬੱਜ ਚੁੱਕਿਆ ਵਾ ਵੱਖ-ਵੱਖ ਪਾਰਟੀਆਂ ਦੀ ਗੱਲ ਕਰਦੇ ਆ ਵੱਖ-ਵੱਖ ਪਾਰਟੀਆਂ ਨੇ ਜਿਹੜੇ ਆਪਣੇ ਆਪਣੇ ਕੈਂਡੀਡੇਟ ਐ ਵੱਖ-ਵੱਖ ਹਲਕਿਆਂ ਦੇ ਵਿੱਚੋਂ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ ਉੱਥੇ ਗੱਲ ਕਰ ਲੈਣੇ ਆ ਬੀਐਸਪੀ ਦੀ ਬਹੁਜਨ ਸਮਾਜ ਪਾਰਟੀ ਦੀ ਜਿਹੜਾ ਕਿ ਹਲੇ ਵੀ ਕੋਈ ਵੀ ਜਿਹੜਾ ਕੈਂਡੀਡੇਟ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ ਔਰ ਸਾਡੇ ਵਿੱਚਕਾਰ ਅੱਜ ਸੂਬਾ ਸਕੱਤਰ ਭਗਤ ਸਿੰਘ ਜੀ ਮੌਜੂਦ ਨੇ ਆਪਾਂ ਗੱਲਬਾਤ ਕਰ ਲੈਣੇ ਆ ਕਿ ਜਿਹੜੀ ਬੀਐਸਪੀ ਪਾਰਟੀ ਆ ਕਿਸ ਤਰ੍ਹਾਂ ਜਿਹੜਾ ਵਰਕ ਕਰਦੀ ਆ ਔਰ ਕਿਸ ਤਰ੍ਹਾਂ ਜਿਹੜਾ ਇਹ ਆਪਣਾ ਇਤੂ ਮੈਦਾਨ ਦੇ ਵਿੱਚ ਚੱਲ ਰਹੀ ਹੈ ਤੇ ਔਰ ਜਿਹੜਾ ਜਿਹੜਾ ਕੈਂਡੀਡੇਟ ਕਿਉਂ ਨਹੀਂ ਉਤਾਰਿਆ ਗਿਆ ਸੋ ਆਉਂ ਗੱਲਬਾਤ ਕਰ ਲੈਨੇ ਹਾਂ ਜੀ ਸਤ ਸ੍ਰੀ ਅਕਾਲ ਜੀ ਸਤ ਸ੍ਰੀ ਅਕਾਲ ਜੀ ਪਹਿਲਾਂ ਤਾਂ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਸੰਗਤਾਂ ਦੇ ਰੋਬਰੂ ਹੋਣ ਦਾ ਮੌਕਾ ਦਿੱਤਾ ਦੂਜੀ ਗੱਲ ਇਹ ਆ ਕਿ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟਾਂ ਦੀ ਗੱਲ ਚੱਲ ਰਹੀ ਆ ਕਿਉਂਕਿ ਅਸੀਂ ਤਕਰੀਬਨ 7-8 ਕੈਂਡੀਡੇਟ ਆ ਜਿਹੜੇ ਅਸੀਂ ਪੰਜਾਬ ਦੇ ਵਿੱਚ ਮੈਦਾਨ ਦੇ ਵਿੱਚ ਉਤਾਰ ਚੁੱਕੇ ਆ ਜਿਹੜੀਆਂ 4-5 ਚੀਟਾ ਰਹਿੰਦੀਆਂ ਨੇ ਉਨ੍ਹਾਂ ਬਾਰੇ ਵੀ ਵਿਚਾਰ ਚੱਲ ਰਹੀ ਆ ਕਿਉਂਕਿ ਸਾਡੇ ਵੀ ਜੋ ਲੁਧਿਆਣਾ ਜ਼ਿਲ੍ਹੇ ਦੀ ਸ਼ਾਦੀ ਕੈਬਨਟ ਸੀ ਜ਼ਿਲ੍ਹਾ ਪ੍ਰਧਾਨ ਸਾਡੇ ਨਾਲ ਹੀ ਨਾਲ ਸੂਬਾ ਸੈਕਟਰੀ ਬਲਵਿੰਦਰ ਬਿੱਟਾ ਜੀ ਤੇ ਹੋਰ ਵੀ ਜਨੇ ਸਾਥੀ ਸੀ ਸਾਰਿਆਂ ਦੇ ਸ਼ਾਦੀ 20 ਤਰੀਕ ਨੂੰ ਸਰਦਾਰ ਦਸਵੀਰ ਸਿੰਘ ਘੜੀ ਜੋ ਪੰਜਾਬ ਦੇ ਪ੍ਰਧਾਨ ਨੇ ਤੇ ਐਮਐਲਏ ਸਾਹਿਬ ਤੇ ਸਾਡੇ ਪੰਜਾਬ ਦੇ ਚੰਡੀਗੜ੍ਹ ਦੇ ਇੰਚਾਰਜ ਵਿਪਲ ਕੁਮਾਰ ਜੀ ਜੋ ਉਹ ਵੀ ਮੌਜੂਦ ਸੀ ਜੋ ਕਿ ਚੰਡੀਗੜ੍ਹ ਵਿਖੇ ਐਮਐਲਏ ਦੇ ਫਲਾਟ ਵਿਖੇ ਸਾਡੀ ਮੀਟਿੰਗ ਹੋਈ ਔਰ ਮੀਟਿੰਗ ਦੇ ਵਿੱਚ ਸਾਡੇ ਕੋਲੋਂ ਵਿਚਾਰ ਲੈ ਗਏ ਵੀ ਆਪਣਾ ਲੁਧਿਆਣਾ ਚੋ ਕਿਹੜਾ ਕੈਂਡੀਡੇਟ ਆ ਤਾਰਨਾ ਹੂੰ ਉਹਦੇ ਵਿੱਚ 4-5 ਨਾਮ ਸੀ ਜੀ ਜਿਹਦੇ ਵਿੱਚ ਵੀ ਨਾਮ ਦੇ ਉਹ ਨਾਮ ਸੀਗੇ ਉਹਨਾਂ ਬਾਰੇ ਵਿਚਾਰ ਚਰਚਾ ਹੋਈ ਪਰ ਉਹਦੇ ਵਿੱਚ ਕੋਈ ਫਾਈਨਲ ਨਹੀਂ ਹੋਇਆ ਸੀਗਾ ਹੂੰ ਤੇ ਉਸ ਦੇ ਵਿੱਚ ਫਿਰ ਇੱਕ ਹੋਰ ਵੀ ਉਮੀਦਵਾਰ ਆਇਆ ਸੀਗਾ ਤੇ ਉਹਨਾਂ ਨੇ ਵੀ ਆਪਣਾ ਵੱਖ ਰੱਖਿਆ ਜਿਵੇਂ ਮੈਂ ਬਹੁਜਨ ਸਮਾਜ ਪਾਰਟੀ ਤੋਂ ਚੋਣ ਲੜਨੀ ਚਾਹਣਾ ਪਰ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਬਧਾਨ ਆ ਉਹ ਇਹ ਕਹਿੰਦਾ ਵੀ ਜਦੋਂ ਕੋਈ ਵੀ ਇਲੈਕਸ਼ਨ ਆਉਂਦੀ ਆ ਤਾਂ ਪਹਿਲਾਂ ਜਿਹੜੀ ਸਮੁੱਚੀ ਲੀਡਰਸ਼ਿਪ ਜਿਹੜੇ ਪੰਜਾਬ ਦੀ ਹੁੰਦੀ ਆ ਤੇ ਨਾਲ ਜ਼ਿਲ੍ਹੇ ਦੀ ਲੀਡਰਸ਼ਿਪ ਹੁੰਦੀ ਆ ਉਹ ਉਹਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਵੀ ਕਿਹੜੇ ਕੈਂਡੀਡੇਟ ਨੂੰ ਮੈਦਾਨ ਦੇ ਵਿੱਚ ਉਤਾਰੇ ਜਾਵੇ ਚਲੋ ਪਹਿਲਾਂ ਗੱਲ ਕਰ ਲੈਣੇ ਆ ਪਹਿਲਾਂ ਬਹੁਜਨ ਸਮਾਜ ਪਾਰਟੀ ਦੀ ਕਿਸ ਤਰ੍ਹਾਂ ਜਿਹੜੀ ਗਰਾਊਂਡ ਲੈਵਲ ਤੋਂ ਕੰਮ ਕਰਦੀ ਹੈ ਬਹੁਜਨ ਸਮਾਜ ਪਾਰਟੀ ਇੱਕ ਦੱਬੇ ਕੋਥਰੇ ਜੋ ਸਮਾਦ ਦੇ ਲੋਕ ਨੇ ਐਸਸੀ ਬੀਸੀ ਮਿਨੋਰਟੀ ਦੇ ਜ਼ਿਆਦਾਤਰ ਅਸੀਂ ਉਹਨਾਂ ਦੇ ਵਿੱਚ ਕੰਸਟਰੈਕਟ ਕੀਤਾ ਹੋਇਆ ਕਿਉਂਕਿ ਸਾਡੀ ਜਿਹੜੀ ਲੜਾਈ ਆ ਉਹ ਮੋਹਨ ਜਨ ਸਮਾਜ ਪਾਰਟੀ ਇੱਕ ਪਾਰਟੀ ਨਹੀਂ ਇੱਕ ਵਿਚਾਰਧਾਰਾ ਵਾ ਕਿਉਂਕਿ ਸਮਾਜਿਕ ਪਰਿਵਰਤਨ ਆਰਥਿਕ ਮੁਕਤੀ ਅੰਦੋਲਨ ਜਿਹੜਾ ਲੈ ਕੇ ਸਹਿਬ ਸ੍ਰੀ ਕਾਂਸੀ ਰਾਮ ਦੀ ਤਲੇ ਸੀ ਜੀ ਉਸੇ ਅੰਦੋਲਨ ਦੇ ਤਹਿਤ ਅਸੀਂ ਇਹ ਇੱਕ ਜਿਹੜਾ ਲੋਕਾਂ ਨੂੰ ਜਿਵੇਂ ਅੱਜ ਵੀ ਉੱਚਾ ਚੁੱਕਣਾ ਉਹਦੇ ਲਈ ਅਸੀਂ ਬਹੁਜਨ ਸਮਾਜ ਪਾਰਟੀ ਆ ਜਿਹੜਾ ਪਿੰਡ-ਪਿੰਡ ਜਾ ਕੇ ਘਰ-ਘਰ ਜਾ ਕੇ ਲੋਕਾਂ ਨੂੰ ਜਾਗਰਤ ਕਰ ਰਹੀ ਆ ਔਰ ਜਿਹੜੀ ਬਹੁਜਨ ਸਮਾਜਵਾਦੀ ਦੀ ਮੂਵਮੈਂਟ ਆ ਉਹਦੇ ਬਾਰੇ ਲੋਕਾਂ ਨੂੰ ਜਾਗਰਤ ਕਰ ਰਹੀ ਆ ਇੰਨੇ ਜਿਹੜੇ ਹੁਣ ਤੁਹਾਡੇ ਕੈਂਡੀਡੇਟ ਆ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ ਸਾਡੇ ਤਕਰੀਬਨ ਵੀ ਮੇਰਾ ਖਰ ਭਈ 8 ਕੈਂਡੀਡੇਟ ਮੈਦਾਨ ਦੇ ਵਿੱਚ ਆ ਚੁੱਕੇ ਆ 5 ਕੈਂਡੀਡੇਟ ਸਾਡੇ ਜਿਹੜੇ ਆ ਹਲੋ ਰਹਿੰਦੇ ਆ ਆਪ ਗੱਲ ਕਰ ਲੈਣੇ ਆ ਹਲਕਾ ਦੇਣਾ ਹਲਕੇ ਦੀ ਹਲਕਾ ਇੱਕ ਬਹੁਤ ਵੱਡਾ ਹਲਕਾ ਗੜਾ ਇੱਕ ਤਰ੍ਹਾਂ ਦਾ ਕਹਿ ਸਕਦੇ ਆ ਕਿ ਮਤਲਬ ਇਹ ਇਸ ਨੂੰ ਜਿਹੜਾ ਕਿ ਟਾਈਮ ਕਿਉਂ ਲੱਗ ਰਿਹਾ ਆ ਇਹੀ ਦੇ ਵਿੱਚ ਟਾਈਮ ਇਸ ਲਈ ਲੱਗ ਰਿਹਾ ਵੀ ਸਾਡੇ ਜਿਹੜੇ ਲੋਕਾਂ ਨੇ ਤੋਂ ਕੈਂਡੀਡੇਟ 4-5 ਸੀਗੇ ਜੀ ਤੇ ਉਹ ਆਪੋ ਆਪਣਾ ਦਾਵਾ ਜਤਾ ਰਹੇ ਨੇ ਹੁਣ ਅਸੀਂ ਸਾਰਾ ਸੋਚ ਵਿਚਾਰ ਕੇ ਕਿਉਂਕਿ ਜਿਹੜਾ ਸਾਡਾ ਪੰਜਾਬ ਕੈਬਨਿਟਰ ਹੈਗੀ ਆ ਉਹ ਤੇ ਸਾਡੇ ਪੰਜਾਬ ਪ੍ਰਧਾਨ ਤੇ ਸਾਡੇ ਜੋ ਪੰਜਾਬ ਕੰਡਿਗੜ ਦੇ ਇਨਚਾਰਜ ਨੇ ਉਹਨਾਂ ਨੇ ਹੁਣ ਇਹਦੇ ਤੇ ਡਿਸੀਜਨ ਲੈਣਾ ਕਿਉਂਕਿ 20 ਤਰੀਕ ਨੂੰ ਅਸੀਂ ਬੈਠ ਕੇ ਉਹਨਾਂ ਨਾਲ ਬਤਾਂਦਰਾ ਕੀਤਾ ਸੀ ਪਰ ਉਹਦੇ ਵਿੱਚ ਅਸੀਂ ਉਹਨੂੰ ਸਾਰੇ ਕੈਂਡੀਡੇਟਾਂ ਬਾਰੇ ਡਿਸਕਸ ਹੋਈ ਸੀ ਕਿ ਉਹਦੇ ਵਿੱਚ ਅਸੀਂ ਇਹ ਕਿਹਾ ਸੀਗਾ ਵੀ ਜਿਹੜਾ ਤੁਹਾਨੂੰ ਹਾਈ ਕਮਾਂਡ ਨੂੰ ਵੀ ਸਾਡੇ ਨਾਲ ਸਹਿਮਤੀ ਆ ਵੀ ਉਹਨੂੰ ਆਪਾਂ ਮਗਾਨ ਦੇ ਵਿੱਚ ਉਤਾਰ ਜਾਵੇ ਬਾਕੀ ਜਿਹੜਾ ਮਲਤਾਨ ਚ ਉਤਾਰਨ ਦੀ ਗੱਲ ਆ ਕਿਉਂਕਿ ਪੰਜਾਬ ਕੈਬਨਰ ਤੋਂ ਬਾਅਦ ਫਿਰ ਸਾਡਾ ਜਿਹੜਾ ਫੈਸਲਾ ਆਵਾ ਪੰਜਾਬ ਬੋਡੀ ਦਾ ਉਹ ਫਿਰ ਭੈਣ ਕੁਮਾਰੀ ਮਾਇਆਬੱਤੀ ਜੀ ਕੋਲ ਜਾਂਦਾ ਆਖਰੀ ਫੈਸਲਾ ਜਿਹੜਾ ਭੈਣ ਕੁਮਾਰੀ ਮਾਇਆਬੱਤੀ ਜੀ ਕਰੇਗੀ ਇਸ ਕਰਕੇ ਥੋੜਾ ਜਿਹਾ ਡਿਲੇ ਹੋ ਗਿਆ ਪਿਛਲੇ ਦਿਨੀ ਇੱਕ ਥੋਡੇ ਹੀ ਕੈਂਡੀਡੇਟ ਨੇ ਜਿਹੜੇ ਮਤਲਬ ਆਪਣੇ ਆਪ ਨੂੰ ਐਲਾਨ ਕਰ ਰਹੇ ਨੇ ਕਿ ਵੀ ਮੈਂ ਜਿਹੜਾ ਕੈਂਡੀਡੇਟ ਆ ਉਮੀਦਵਾਰ ਉਮੀਦਵਾਰ ਆ ਐਸਪੀ ਦਾ ਕਿਸ ਤਰ੍ਹਾਂ ਦੇਦਿਓ ਕਿ ਮਤਲਬ ਉਹ ਕੈਂਡੀਡੇਟ ਨੇ ਜਿਹੜੇ 20 ਤਰੀਕ ਨੂੰ ਸਾਡੇ ਨਾਲ ਚੰਡੀਗੜ੍ਹ ਐਮਐਲਏ ਦੇ ਫਲਾਟ ਦੇ ਵਿੱਚ ਦਵਿੰਦਰ ਸਿੰਘ ਜੀ ਇੱਕ ਕੈਂਡੀਡੇਟ ਨੇ ਉਹਨਾਂ ਨੇ ਵੀ ਅਪਲਾਈ ਕੀਤਾ ਕਿ ਅਸੀਂ ਬਹੁਜਨ ਸਮਾਜ ਪਾਰਟੀ ਦੀ ਵੀ ਮੈਂ ਚੋਣ ਲੜਨੀ ਚਾਹਣਾ ਤਾਂ ਉਹ ਚੰਡੀਗੜ੍ਹ ਦੇ ਵਿੱਚ ਮਿਲੇ ਸੀਗੇ ਔਰ ਮਿਲ ਕੇ ਪਰ ਹਾਲੇ ਉਹਦੇ ਬਾਰੇ ਵੀ ਕੋਈ ਸਾਡਾ ਡਿਸੀਜਨ ਨਹੀਂ ਹੋਇਆ ਸੀ ਪਰ ਉਹ ਆਪਣੇ ਕੋ ਨੂੰ ਉਮੀਦਵਾਰ ਲਾਣੇ ਗਏ ਨੇ ਪਰ ਜਦੋਂ ਅਸੀਂ 20 ਤਰੀਕ ਨੂੰ ਆਏ ਤਾਂ 21 ਤਰੀਕ ਨੂੰ ਡੇਲੀ 10 ਤੱਕ ਪੱਤਰਕਾਰ ਆ ਜਿਹੜਾ ਹਮ ਆਪਣਾ ਅਖਬਾਰ ਆ ਉਹਦੇ ਵਿੱਚ ਭਪਿੰਦਰ ਸਿੰਘ ਪਨੇਸਰ ਜੀ ਜੀ ਜਿਹੜੇ ਨੇ ਉਹਨਾਂ ਨੇ ਅਖਬਾਰ ਦੇ ਵਿੱਚ ਖਬਰ ਲਗਵਾਤੀ ਕਿ ਬਹੁਤ ਜਣ ਸਮਾਜ ਪਾਰਟੀ ਵੱਲੋਂ ਆਪਣੇ ਭਪਿੰਦਰ ਸਿੰਘ ਲੁਧਿਆਣਾ ਤੋਂ ਲੋਕ ਸਭਾ ਦੇ ਉਮੀਦਵਾਰ ਨੇ ਜਾ ਕੇ ਜੋ ਪੰਜਾਬ ਕੈਬਨਟ ਦੇ ਵਿੱਚ ਬੈਠ ਕੇ ਖੁਦ ਅਸੀਂ ਮੌਜੂਦ ਸੀ ਉਹਦੇ ਵਿੱਚ ਕੋਈ ਵੀ ਫੈਸਲਾ ਨਹੀਂ ਹੋਇਆ ਤੇ ਪ੍ਰਧਾਨ ਸ਼ਾਹ ਨੇ ਇਹੀ ਕਿਹਾ ਸੀ ਕੋਈ ਨਾ ਵੀ ਅਸੀਂ ਵਿਚਾਰ ਕਰਕੇ ਵੀ ਆਪਾਂ 2-4 ਦਿਨਾਂ ਦੇ ਵਿੱਚ ਜਿਹੜਾ ਵੀ ਦਵਾਰ ਐਲਾਨ ਕਰ ਦਾਂਗੇ ਔਰ ਮੈਨੂੰ ਉਮੀਦ ਆ ਵੀ ਅੱਜ ਜਾਂ ਕੱਲ ਦੇ ਵਿੱਚ ਆ ਜਿਹੜਾ ਲੁਧਿਆਣੇ ਦਾ ਵੀ ਦਵਾਰ ਉਹ ਅਨਾਉਂਸ ਹੋ ਜਾਊਗਾ ਤੇ ਕਿਸ ਤਰ੍ਹਾਂ ਦੀ ਹਿੱਤੋਂ ਕਿ ਮਤਲਬ ਜਿਹੜੀ ਬੋਗਸ ਪਾਰਟੀ ਆ ਕਿਸ ਤਰ੍ਹਾਂ ਵਰਕ ਕਰ ਰਹੀ ਆ ਕੀ ਮਤਲਬ ਰਣਨੀਤੀਆਂ ਨੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮਝਦਤ ਰਣਨੀਤੀਆਂ ਤਾਂ ਹਰ ਇੱਕ ਪਾਰਟੀ ਦੇ ਆਪੋ ਆਪਣੀਆਂ ਹੁੰਦੀਆਂ ਨੇ ਕਿਉਂਕਿ ਅਸੀਂ ਜਿਹੜਾ ਬਹੁਜਨ ਸਮਾਜ ਪਾਰਟੀ ਉਹ ਇੱਕ ਚੋਣਾਂ ਲੜ ਨਹੀਂ ਲੜਦੀ ਜੀ ਅਸੀਂ ਇੱਕ ਸਮਾਜਿਕ ਪਰਵਰਤਨ ਦੇ ਲਈ ਲੜਾਈ ਲੜ ਰਹੇ ਹਾਂ ਜੀ ਇਸ ਕਰਕੇ ਵੀ ਅਸੀਂ ਇਹਹੀ ਕੋਸ਼ਿਸ਼ ਆ ਵੀ ਅਸੀਂ ਬਾਤੋਂ ਵੱਧ ਵਰਕ ਕਰਕੇ ਵੀ ਜੋ ਸਮਾਜਿਕ ਪਰਵਰਤਨ ਆ ਉਹ ਕੀਤਾ ਜਾਵੇ ਕਿਉਂਕਿ ਅੱਜ ਜਦੋਂ ਅਸੀਂ ਦੇਖਦੇ ਆ ਦੇਸ਼ ਦੇ ਵਿੱਚ 75 76 ਸਾਲ ਹੋ ਗਏ ਵੀ ਉਹੀ ਭੁੱਖ ਮਾਰੀ ਉਹੀ ਬੇਰਜ਼ਗਾਰੀ ਉਹੀ ਅਨਪੜਤਾ ਬਹੁਤ ਜ਼ਿਆਦਾ ਹੈ ਤਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਕਿਸੇ ਨੇ ਵੀ ਗਰੀਬ ਲੋਕਾਂ ਬਾਰੇ ਨਹੀਂ ਸੋਚਿਆ ਔਰ ਜੋ ਸੋਚਦੀਆਂ ਨੇ ਚਾਹੇ ਪਹਿਲਾਂ ਕਾਂਗਰਸ ਦੀ ਸਰਕਾਰ ਹੋਵੇ ਅੱਜ ਭਾਰਤੀ ਜਨਤਾ ਪਾਰਟੀ ਦੀ ਹੋਵੇ ਉਹ سرمایہਦਾਰਾਂ ਦੇ ਪੱਕੇ ਬੋਟੀਆਂ ਨੇ ਕਿਉਂਕਿ ਜਿਹਦੀਆਂ ਉਦਾਹਰਨਾਂ ਨੇ ਕਿ ਅਡਾਨੀ ਅਵਾਨੀ ਦਾ 10 ਲੱਖ ਕਰੋੜ ਰੁਪਏ ਕਰਜ਼ਾ ਮਾਫ਼ ਕੀਤਾ ਪਰ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਦਾ ਕੀ 1000 ਕਰੋੜ ਦਾ ਜਿਹੜਾ ਕਰਜ਼ਾ ਸੀ ਪਰ ਉਹ ਉਹਨਾਂ ਨੇ ਨਹੀਂ ਮaaf ਕੀਤਾ ਸਾਡੇ ਗਰੀਬ ਲੋਕਾਂ ਦਾ ਦਾ ਕਰਜ਼ਾ ਕੀ ਮaaf ਕਰਨਾ ਸੀ ਇਹਨਾਂ ਨੇ ਤੇ ਫਿਰ ਜਿਹੜਾ ਹੁਣ ਕੈਂਡੀਡੇਟ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਦਵਿੰਦਰ ਸਿੰਘ ਆਪਣੇ ਨੂੰ ਕੈਂਡੀਡੇਟ ਮੰਨਦੇ ਨੇ ਉਮੀਦਵਾਰ ਮੰਨਦੇ ਨੇ ਫਿਰ ਉਹਨਾਂ ਦਾ ਮਤਲਬ ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਇਹ ਕੈਂਡੀਟ ਮੈਦਾਨ ਚ उतारे ਜਾਣਗੇ ਜਾਂ ਫਿਰ ਉਹਨਾਂ ਨੂੰ ਵਾਪਸ ਲਿਆ ਜਾਏਗਾ ਜਿਹੜੇ ਆਪਣੇ ਆਪਣੇ ਐਲਾਨ ਕਰ ਰਹੇ ਨੇ ਨਹੀਂ ਇਹਦੇ ਬਾਰੇ ਜਿਹੜੀ ਇਹ ਫੈਸਲਾ ਵਾ ਸਾਡੇ ਹਾਈ ਕਮਾਂਡ ਆ ਪ੍ਰਧਾਨ ਸਾਡੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਖੜੀ ਤੇ ਸਾਡੇ ਪੰਜਾਬ ਚੰਡੀਗੜ੍ਹ ਰਣਚਾਰ ਬਿਰਪਲ ਕੁਮਾਰ ਜੀ ਤੇ ਬਹਿਨੀਪਾਲ ਜੀ ਉਹ ਇਤੇ ਫੈਸਲਾ ਲੈਣਗੇ ਵੀ ਕਿਹੜੇ ਡੰਡੇ ਨੂੰ ਮદાન ਦੇ ਵਿੱਚ ਉਤਾਰੋ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਕਦਮ ਚੁੱਕਿਆ ਗਿਆ ਹੋਵੇ ਕਿ ਜਿਹੜੇ ਮਤਲਬ ਉਹ ਆਪਣੇ ਆਪਣੇ ਐਲਾਨ ਕਰ ਦਿੱਤਾ ਗਿਆ ਜਾਂ ਬਲਕਿ ਹਾਈ ਕਮਾਂਡ ਵੱਲੋਂ ਪਾਰਟੀ ਵੱਲੋਂ ਕੋਈ ਵੀ ਜੜਾ ਉਮੀਦਵਾਰ ਨਹੀਂ ਲਾਨਿਆ ਗਿਆ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਠੋਸ ਕਰਨ ਚੁੱਕਿਆ ਗਿਆ ਕਿ ਮਤਲਬ ਉਸਨੇ ਆਪਣੇ ਆਪਣੇ ਐਲਾਨ ਕੀਤਾ ਕਿਉਂ ਉਹਦੇ ਬਾਰੇ ਅਸੀਂ ਸ੍ਰੀਮ ਪਠਾਨੀ ਥਾਣੇ ਦੇ ਵਿੱਚ ਅਸੀਂ ਐਫਆਈਰ ਦਰਜ ਕਰਵਾਈਆ ਜੋ ਕਿ ਸਾਡੇ ਕੋਲੇ ਮੌਜੂਦ ਆ ਹੂੰ ਔਰ ਇਸ ਤੋਂ ਬਾਅਦ ਫਿਰ ਸਲੇਮ ਸਾਡੀ ਸਲੇਮ ਜਿਹੜੀ ਤਾਬਰੀ ਦੀ ਐਕਸਟੋ ਆ ਉਹਦੇ ਨਾਲ ਵੀ ਸਾਡੀ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਫਿਰ ਕਿਹਾ ਸੀ ਵੀ ਅਸੀਂ ਉਹਨਾਂ ਨੂੰ ਬੁਲਾ ਕੇ ਭਵਿੰਦਰ ਸਿੰਘ ਪਨੇਥਰ ਜੀ ਨੂੰ ਇਹਦੇ ਬਾਰੇ ਬੈਠ ਕੇ ਗੱਲਬਾਤ ਕਰਦੇ ਆ ਸੀ ਕਿ ਜੇ ਤਾਂ ਸਾਡੇ ਨਾਲ ਕੇ ਟੇਬਲ ਟਾਕ ਕਰਦੇ ਆ ਫਿਰ ਤਾਂ ਅਸੀਂ ਉਹਨਾਂ ਨਾਲ ਗੱਲ ਕਰੀਏ ਜਾਂ ਨਹੀਂ ਗੱਲ ਕਰਦੇ ਤਾਂ ਫਿਰ ਜਿਹੜਾ ਅਗਲਾ ਜਿਹੜਾ ਅਗਲਾ ਐਕਸ਼ਨ ਆ ਸੀ ਉਹ ਲਈਏ ਕਿੰਨੇ ਸਮੇਂ ਤੋਂ ਮਤਲਬ ਜਿਹੜੇ ਉਹ ਕੰਮ ਵਰਤਾ ਰਹੇ ਨੇ ਪਾਰਟੀ ਦੇ ਵਿੱਚ ਤੇ ਦਵਿੰਦਰ ਸਿੰਘ ਜੀ ਦਵਿੰਦਰ ਸਿੰਘ ਜੀ ਸਾਡੇ ਹਾਲੇ ਪਾਰਟੀ ਦਾ ਮੈਂਬਰ ਵੀ ਨਹੀਂ ਹੈਗੇ ਅੱਛਾ ਜੀ ਹਾਂ ਜੀ ਪਰ ਉਹ ਬਹੁਤ ਦਿਨ ਸਮਾਜ ਪਾਰਟੀ ਦੇ ਮੈਂਬਰ ਬਣ ਚੁੱਕੇ ਨੇ ਤੇ ਅੱਗੇ ਜਿਹੜਾ ਫੈਸਲਾ ਹੋਣਾ ਕੈਬਨਟ ਨੇ ਲੈਣਾ ਵੀ ਕਿਹੜੇ ਕੈਂਡੀਡੇਟ ਨੂੰ ਲਾਉਣਾ ਜਾਂ ਤਾਂ ਵੀ ਸਾਡੇ ਜੋ ਪਾਰਟੀ ਦੇ ਲੀਡਰ ਨੇ ਜਿਹੜੇ ਟਿਕਟ ਦੇ ਕਿਉਂ ਲੁਧਿਆਣੇ ਤੋਂ ਵੀ ਕਈ ਬੰਦਿਆਂ ਨੇ ਅਪਲਾਈ ਕੀਤਾ ਵਾ ਜੀ ਉਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਉਹਦੇ ਵਿੱਚ ਬਲਵਿੰਦਰ ਬਿੱਟਾ ਵੀ ਜਿਨੇ ਉਹਦੇ ਵਿੱਚ ਮੈਂ ਵੀ ਆਂ ਜੀਕੇ ਵੀ ਆ ਹੋਰ ਵੀ ਕਈ ਕੈਂਡੀਡੇਟ ਨੇ ਜਿਨ੍ਹਾਂ ਨੇ ਆਪਣੇ ਆਪਣੀ ਦਾਵੇਦਾਰੀ ਜਤਾਈ ਆ ਪਰ ਆਖਰੀ ਫੈਸਲਾ ਵਾ ਜਿਹੜਾ ਛੱਡਾ ਉਹ ਸਾਡੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਘੜੀ ਤੇ ਸਾਡੇ ਇੰਚਾਰਜ ਪੰਜਾਬ ਚੰਡੀਗੜ੍ਹ ਹਰਿਆਣਾ ਦੇ ਬੈਣੀਪਾਲ ਜੀ ਤੇ ਪੰਜਾਬ ਚੰਡੀਗੜ੍ਹ ਦੇ ਇੰਚਾਰਜ ਸਾਡੇ ਵਿਪਲ ਕੁਮਾਰ ਜੀ ਇਹ ਫੈਸਲਾ ਕਰਨਗੇ ਉਸ ਤੋਂ ਬਾਅਦ ਸਾਡਾ ਫੈਸਲਾ ਜੋ ਆਖਰੀ ਫੈਸਲਾ ਹੋਗਾ 65 ਵਾਰੀ ਮਾਹਿ ਬੱਤੀ ਚ ਕਰਨਗੇ ਉਹ ਹੁਣ ਕਿਹਨੂੰ ਚੰਡੀ ਦਿੰਦੇ ਆ ਤੇ ਉਹ ਹੁਣ ਸਾਡੀ ਹਾਈ ਕਮਾਂਡ ਨੂੰ ਇਹ ਇਹਦੇ ਬਾਰੇ ਦੱਸ ਸਕਦੀ ਆ ਕਿਉਂਕਿ ਅਸੀਂ ਤਾਂ ਇੰਨਾ ਹੀ ਆ ਵੀ ਜਿਹੜਾ ਵੀ ਕੈਂਡੀਡੇਟ ਮੈਦਾਨ ਦੇ ਵਿੱਚ ਛੱਡਣਗੇ ਅਸੀਂ ਉਹਦੇ ਨਾਲ ਵੋਟ ਦੇਣਾ ਮੋਟਾ ਦਾ ਕੇ ਦਿਨ ਰਾਤ ਇੱਕ ਕਰਕੇ ਉਹਨੂੰ ਜਿਤਾਵਾਂਗੇ ਸ਼ੁਕਰੀ ਸੋ ਇਹ ਸੰ ਸੂਬਾ ਪ੍ਰਧਾਨ ਆਸੰਗਸਰੀ ਹੀ ਆਪਾਂ ਗੱਲ ਕੀਤੀ ਹੈ ਜਿਸ ਤਰ੍ਹਾਂ ਕਿ ਜਿਹੜੇ ਵਕਫ ਵਕ ਪਾਰਟੀਆਂ ਨੇ ਆਪੋ ਆਪਣੇ ਜਿਹੜੇ ਉਮੀਦਵਾਰਾਂ ਮੈਦਾਨ ਵਿੱਚ उतारेਗੇ ਸੀ ਤੋਂ ਬਹੁਤ ਜਿਆਦਾ ਸਮਾਜ ਪਾਰਟੀ ਦਾ ਜਿਹੜਾ ਲੋਦਾਣੇ ਦੇ ਵਿੱਚ ਅਜੇ ਤੱਕ ਕੈਂਡੀਡੇਟ ਹੈ ਜਿਹੜਾ ਮੈਦਾਨ ਵਿੱਚ ਨਹੀਂ उतਾਰਿਆ ਗਿਆ ਪਰ ਲੇਕਿਨ ਕਿੱਕੇ ਦਿਨੀ ਇੱਕ ਦਵਿੰਦਰ ਸਿੰਘ ਜਿਹੜਾ ਕਿ ਵੱਲੋਂ ਆਪਣੇ ਆਪ ਵੱਲੋਂ ਜਿਹੜੇ ਕਿ ਉਮੀਦਵਾਰ ਲੈਣੇ ਗਿਆ ਸੀ ਪਰ ਜਿ ਬਲਕਿ ਜਿਹੜਾ ਝੂਠਾ ਵਾ ਕਿਉਂਕਿ ਪਾਰਟੀ ਦੇ ਵੱਲੋਂ ਜਿਹੜਾ ਕਿ ਉਮੀਦਵਾਰ ਅਜੇ ਤੱਕ ਕੋਈ ਨਹੀਂ ਲਾਨਿਆ ਗਿਆ ਸੋ ਆਪਾਂ ਹੋਰ ਵੀ ਅਪਡੇਟ ਪੇਸ਼ ਕਰਾਂਗੇ ਤਦ ਤੱਕ ਲਈ ਸਾਨੂੰ ਦਿਓ ਜਯਤਮਾ ਤੁਹਾਡਾ ਆਪਣਾ ਰਿਪੋਰਟਰ ਸੁਵਰਨਜੀਤ ਸਿੰਘ